ਅੱਜ ਆਪਾਂ ਗੱਲ ਕਰਦੇ ਹਾਂ ਜੀ ਮਾਰਕੀਟ ਦੇ ਵਿੱਚ Stoploss ਕਿਵੇਂ ਲਾਉਣਾ ਤੇ ਕਿੱਥੇ ਲਾਉਣਾ। ਇੱਕ ਆਪਾਂ ਮਾਰਕੀਟ ਦੇ ਵਿੱਚ ਇੱਕ ਲੈਵਲ ਡਰਾ ਕੀਤਾ ਹੋਇਆ, ਰੈਜ਼ਿਸਟੈਂਸ ਲੈਵਲ ਹੈ ਇੱਕ। ਇਹਨੂੰ ਮਾਰਕੀਟ ਨੇ ਇੱਥੇ ਟੱਚ ਕੀਤਾ ਤੇ ਦੁਬਾਰਾ ਇੱਥੇ ਜਦੋਂ ਸੈਕੰਡ ਵਾਰ ਇਹਨੂੰ ਟੱਚ ਕੀਤਾ, ਤਾਂ ਇੱਥੇ ਆਪਣਾ ਐਨਾਲਿਸਿਸ ਕਹਿੰਦਾ ਕਿ ਜਦੋਂ ਇਹ ਕੈਂਡਲ, ਗ੍ਰੀਨ ਵਾਲੀ ਕੈਂਡਲ ਇਹਦੇ ਉੱਪਰ ਕਲੋਜ਼ ਕਰੂਗੀ, ਤਾਂ ਉੱਥੇ ਐਂਟਰੀ ਬਣਾਵਾਂਗੇ। ਸਪੋਜ਼ ਕਰੋ ਆਪਣੀ ਇੱਥੇ ਐਂਟਰੀ ਬਣ ਗਈ ਇਸ ਲੈਵਲ ਦੇ ਉੱਤੇ, ਤਾਂ ਆਪਣਾ Stoploss ਜਿਹੜਾ ਪ੍ਰੋਪਰ ਆ ਉਹ ਕਿੱਥੇ ਹੋਊਗਾ? ਉਹ ਆਪਣਾ Stoploss ਹੋਊਗਾ ਜੀ ਇਸ ਕੈਂਡਲ ਦੇ ਲੋ ਤੇ। ਇਹ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਮਾਰਕੀਟ ਇਹਨੂੰ ਇੱਕ ਵਾਰ ਰੀਟੈਸਟ ਕਰਨ ਆਈ ਹੈ ਇਸ ਲੈਵਲ ਨੂੰ ਤੇ ਉਸ ਤੋਂ ਬਾਅਦ ਮਾਰਕੀਟ ਨੇ ਮੂਵ ਦਿੱਤਾ। ਹੁਣ ਅਗਰ ਇੱਥੇ ਆਪਣਾ Stoploss proper ਨਾ ਹੁੰਦਾ, ਜਾਂ ਆਪਾਂ ਕਈ ਵਾਰ ਕੀ ਕਰਦੇ ਹਾਂ, ਸਕੈਲਪਿੰਗ ਦੇ ਵਿੱਚ Stoploss ਆਪਣੇ ਮਾਈਂਡ ਦੇ ਵਿੱਚ ਸੋਚ ਲੈਂਦੇ ਹਾਂ, ਤਾਂ ਇੱਥੇ ਮਾਰਕੀਟ ਨੇ ਆਪਣਾ Stoploss ਕਰ ਜਾਣਾ ਸੀ ਤੇ ਇੱਥੇ ਆਪਾਂ ਇਹ ਸੋਚਣਾ ਸੀ ਵੀ ਮਾਰਕੀਟ ਨੇ ਸਾਡਾ Stoploss ਕਰਕੇ ਫੇਰ ਮੂਵ ਦਿੱਤਾ, ਵੀ ਆਪਣੇ ਨਾਲ ਹਮੇਸ਼ਾ ਇਹ ਕਿਉਂ ਹੁੰਦਾ। ਪਰ ਇੱਥੇ ਆਪਣਾ Stoploss ਸਹੀ ਇਸ ਜਗ੍ਹਾ ਤੇ ਬਣਦਾ। ਤੇ ਸੈਕੰਡ ਕੰਡੀਸ਼ਨ ਦੇ ਵਿੱਚ ਅਗਰ ਆਪਾਂ ਟ੍ਰੇਡ ਬਣਾਉਣੀ ਆ ਤੇ ਮਾਰਕੀਟ ਨੇ ਇਹ ਰੀਟੈਸਟ ਕੀਤਾ ਇਹਨੂੰ ਤੇ ਬਾਅਦ ਦੇ ਵਿੱਚ ਇਹ ਜਿਹੜੀ ਗ੍ਰੀਨ ਕੈਂਡਲ ਬਣੀ ਹੈ, ਅਗਰ ਆਪਾਂ ਇੱਥੇ ਐਂਟਰੀ ਬਣਾਉਣੇ ਆ, ਇਹਦਾ ਹਾਈ ਕ੍ਰਾਸ ਕਰੇ ਤੋਂ ਆਪਾਂ ਇੱਥੇ ਐਂਟਰੀ ਬਣਾਉਣੇ ਆ ਇਹਦੇ ਵਿੱਚ, ਤਾਂ ਇੱਥੇ ਆਪਣਾ Stoploss ਇਹ ਜਗ੍ਹਾ ਤੇ ਹੋਊਗਾ, ਇਸ ਕੈਂਡਲ ਦੇ ਲੋ ਤੇ। ਮਾਰਕੀਟ ਦੇ ਵਿੱਚ ਹਮੇਸ਼ਾ ਹੀ Stoploss last candle ਦੇ ਲੋ ਤੇ ਜਾਂ ਲਾਸਟ ਸਵਿੰਗ ਦੇ ਲੋ ਤੇ, ਉੱਥੇ Stoploss ਹੁੰਦਾ। ਹੁਣ ਆਪਾਂ ਦੂਸਰੀ ਕੰਡੀਸ਼ਨ ਦੇ ਵਿੱਚ ਗੱਲ ਕਰਦੇ ਹਾਂ। ਮਾਰਕੀਟ ਇੱਕ ਇਸ ਰੇਂਜ ਦੇ ਵਿੱਚ ਵਿੱਚ ਵਰਕ ਕਰ ਰਹੀ ਆ। ਅਗਰ ਆਪਣਾ ਐਨਾਲਿਸਿਸ ਇਹ ਕਹਿੰਦਾ ਕਿ ਮਾਰਕੀਟ ਇੱਥੋਂ ਅਪ ਸਾਈਡ ਨੂੰ ਬ੍ਰੇਕ ਕਰੂਗੀ, ਵੀ ਮਾਰਕੀਟ ਉੱਪਰ ਨੂੰ ਜਾਊ ਇੱਥੋਂ, ਤਾਂ ਆਪਾਂ ਕਈ ਵਾਰ ਕੀ ਕਰ ਲੈਂਦੇ ਆ, ਜਿਵੇਂ ਆਪਾਂ ਗੱਲ ਕਰਦੇ ਸੀ ਕਿ Stoploss ਆਪਾਂ ਮਨ ਦੇ ਵਿੱਚ ਸੋਚ ਲੈਂਦੇ ਆ ਵੀ ਜਿੱਥੋਂ ਮਾਰਕੀਟ ਵੀ ਇਸ ਪ੍ਰਾਈਸ ਤੇ ਚਲੀ ਗਈ ਤਾਂ ਆਪਾਂ ਐਗਜ਼ਿਟ ਕਰ ਦੇਵਾਂਗੇ। ਤੇ ਇੱਥੇ ਕੀ ਕੰਡੀਸ਼ਨ ਬਣੀ ਆ? ਅਗਰ ਆਪਣਾ ਅਪ ਸਾਈਡ ਦੀ ਟ੍ਰੇਡ ਲਈ, ਇੱਥੇ ਕਾਲ ਬਾਏ ਕੀਤੀ ਆਪਾਂ ਤੇ ਆਪਾਂ ਮਾਈਂਡ ਦੇ ਵਿੱਚ Stoploss ਸੋਚ ਲਿਆ, ਤਾਂ ਇੱਥੇ ਦੇਖੋ ਮਾਰਕੀਟ ਨੇ ਇੱਕਦਮ ਹੀ ਕਿੰਨਾ ਵੱਡਾ ਡਾਊਨਫਾਲ ਦਿੱਤਾ। ਇੱਥੇ ਆਪਣਾ ਅਨਲਿਮਟਿਡ ਲਾਸ ਹੋ ਸਕਦਾ ਸੀ। ਇਸ ਕਰਕੇ ਮਾਰਕੀਟ ਦੇ ਵਿੱਚ Stoploss ਲਾਉਣਾ ਬਹੁਤ ਜ਼ਰੂਰੀ ਆ, ਤਾਂ ਕਿ ਵੱਡੇ ਲਾਸ ਹੋਣ ਤੋਂ ਬਚਿਆ ਜਾ ਸਕੇ। ਇੱਕ ਚੀਜ਼ ਹੋਰ, ਸਾਰੇ ਜੋ ਨਵੇਂ ਟ੍ਰੇਡਰ ਇਸ ਲਾਈਨ ਵਿੱਚ ਆ ਰਹੇ ਨੇ, Stoploss ਬਾਰੇ ਜਿਨ੍ਹਾਂ ਨੂੰ ਕੋਈ ਕਨਫਿਊਜ਼ਨ ਆ, ਉਹਨਾਂ ਨੂੰ ਇਹ ਗੱਲ ਇੱਕ ਹੋਰ ਦੱਸਣਾ ਚਾਹੁੰਦਾ ਕਿ ਅਗਰ ਮਾਰਕੀਟ ਦੇ ਵਿੱਚ Stoploss ਵੱਡਾ ਬਣਦਾ, ਮਤਲਬ ਵੱਡੀ ਇੱਕ ਕੈਂਡਲ ਜ਼ਿਆਦਾ ਵੱਡੀ ਬਣਦੀ, Stoploss ਆਪਣਾ ਜ਼ਿਆਦਾ ਵੱਡਾ ਬਣਦਾ, ਤਾਂ ਉਸ ਟ੍ਰੇਡ ਨੂੰ ਪਲੀਜ਼ ਇਗਨੋਰ ਮਾਰ ਦਿਓ, ਕਿਉਂਕਿ ਸੈਟਅਪ ਲੰਘ ਜੂ ਤਾਂ ਕੋਈ ਚੱਕਰ ਨਹੀਂ, ਪਰ ਤੁਹਾਡਾ ਲਾਸ ਵੱਡਾ ਨਹੀਂ ਹੋਣਾ ਚਾਹੀਦਾ।